ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਨੇ ਲੱਖਾ ਸਿਧਾਣੇ ਦਾ ਪੁਤਲਾ ਫੂਕ ਕੀਤਾ ਰੋਸ ਪ੍ਰਦਰਸ਼ਨ। ਲੱਖਾ ਸਿਧਾਣਾ ਪੱਤਰਕਾਰਾਂ ਨੂੰ ਧਮਕੀਆਂ ਦੇਣੀਆਂ ਬੰਦ ਕਰੇ, ਨਹੀਂ ਤਾਂ ਸਾੜੇ ਜਾਣਗੇ ਵੱਖ-ਵੱਖ ਜ਼ਿਲ੍ਹਿਆਂ 'ਚ ਪੁਤਲੇ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਲੱਖਾ ਸਿਧਾਣਾ ਮੁਰਦਾਬਾਦ, ਲੱਖਾ ਸਿਧਾਣਾ ਮੁਰਦਾਬਾਦ।
ਉਹ ਪ੍ਰੈਸ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਪ੍ਰੈਸ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜਿੰਦਾਬਾਦ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ। ਪੱਤਰਕਾਰ ਹੋਇਆ, ਇਹ ਕੀ ਹੋਇਆ? ਲੱਖਾ ਹੋਇਆ। ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ।
ਮੇਰੇ ਪਿੱਛੇ ਆ ਜਾ। ਹੈਲੋ।
ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੂੰ ਧਮਕੀ ਦੇਣ ਵਾਲਾ ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਕਿ ਮਨਜਿੰਦਰਜੀਤ ਸਿੰਘ ਸਿੱਧੂ ਜੋ ਸਾਡੇ ਇੱਕ ਬਹੁਤ ਸੁਲਝੇ ਹੋਏ ਪੱਤਰਕਾਰ, ਪੁਰਾਣੇ ਫੀਲਡ 'ਚ ਕੰਮ ਕਰਦੇ ਆ ਰਹੇ ਨੇ ਮਾਲਵੇ ਤੋਂ, ਉਹਨਾਂ ਨੂੰ ਆਪਣੇ ਲੱਖਾ ਸਿਧਾਣਾ, ਜਿਹਨੂੰ ਸਮਾਜ ਸੇਵੀ ਆਪਾਂ ਕਹਿੰਦੇ ਸੀ, ਹੁਣ ਨਹੀਂ ਮੈਂ ਕਹਿੰਦਾ, ਕਹਿੰਦੇ ਸੀ ਜਦੋਂ, ਉਸ ਇਨਸਾਨ ਨੇ ਸਾਡੇ ਪੱਤਰਕਾਰ ਨੂੰ ਧਮਕੀ ਦਿੱਤੀ ਆ, ਮੈਂ ਤੇਰੇ ਨਾਲ ਭੈੜੀ ਕਰੂੰ, ਮੈਂ ਤੈਨੂੰ ਦੇਖ ਲੂੰਗਾ। ਮੈਂ ਲੱਖਾ ਸਿਧਾਣਾ ਨੂੰ ਪੁੱਛਦਾ ਵਾਂ, ਮਿੱਤਰਾ, ਤੂੰ ਪਹਿਲਾਂ ਜਿਹੜਾ ਤੇਰਾ ਰੂਪ ਹੀ ਗੈਂਗਸਟਰ ਨਾਲ ਤੈਨੂੰ ਪੰਜਾਬ ਪੂਰਾ ਜਾਣਦਾ ਸੀ, ਕੀ ਗੱਲ ਤੇਰੇ ਕਿ ਤੂੰ ਤੂੰ ਰਾਜਨੀਤੀ ਜਿਹੜੀ ਤੂੰ ਹਾਰ ਗਿਆ, ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ, ਤੂੰ ਪ- ਪੁਰਾਣਾ ਰੂਪ ਧਾਰਨ ਕਰ ਲਿਆ, ਤੂੰ ਸਾਡੇ ਹੁਣ ਪੱਤਰਕਾਰਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਮੈਂ ਤੈਨੂੰ ਵੀਰ ਇੱਕ ਬੇਨਤੀ ਵੀ ਕਰਦਾ ਤੇ ਚੇਤਾਵਨੀ ਦੇਣਾ, ਜੇ ਸਾਡੇ ਮਨਜਿੰਦਰਜੀਤ ਸਿੱਧੂ ਨੂੰ ਅਬੀ ਨਬੀ ਜੇ ਉਹਨੂੰ ਝਰੀਟ ਵੀ ਆ ਗਈ, ਉਸ ਦਾ ਜ਼ਿੰਮੇਵਾਰ ਤੂੰ ਹੋਵੇਂਗਾ। ਕਿਉਂ ਅੱਜ ਜੇ ਤੈਨੂੰ ਦੁਨੀਆ ਜਾਣਦੀ ਨਾ, ਇਸੇ ਪੱਤਰਕਾਰ ਭਰਾਵਾਂ ਦੇ ਬਦੌਲਤ ਹੀ ਤੈਨੂੰ ਜਾਣਦੀ ਆ। ਤੂੰ ਪਤਾ ਨੀ ਤੈਨੂੰ ਕਿਹੜਾ ਹੰਕਾਰ ਆ ਗਿਆ ਵਾ ਲੱਖਾ ਸਿਧਾਣਾ।
ਜੀ ਅ, ਤੇ ਜੇ ਜੇ ਕਾਰਵਾਈ ਅ, ਪ੍ਰਧਾਨ ਸਾਹਿਬ, ਉਸ ਤੋਂ ਬਾਅਦ ਜਿਹੜਾ ਕੋਈ ਮੰਗ ਪੱਤਰ ਵੀ ਅੱਗੇ ਦਿੱਤੇ ਜਾਣਗੇ, ਫਿਰ ਧਰਨੇ ਵੀ ਲਾਏ ਜਾਣਗੇ ਅੱਗੇ?
ਦੇਖੋ ਜੀ, ਅੱਜ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਛੇਹਰਟਾ ਚੌਂਕ 'ਚ ਲੱਖੇ ਸਿਧਾਣੇ ਦਾ ਪਿੱਟ ਸਿਆਪਾ ਦਾ ਪੁਤਲਾ ਫੂਕਿਆ ਗਿਆ ਵਾ।
ਜੀ।
ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਆ ਪੰਜਾਬ ਸਰਕਾਰ ਨੂੰ, ਇੱਕ ਹਫ਼ਤੇ 'ਚ ਤੱਕ ਜੇ ਲੱਖੇ ਸਿਧਾਣੇ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਤੇ ਅਸੀਂ ਜਿਹੜਾ ਪੂਰੇ ਪੰਜਾਬ 'ਚ ਇਸੇ ਤਰ੍ਹਾਂ ਇੱਕ ਵੱਡਾ ਸੰਘਰਸ਼ ਐਲਾਨ ਕਰਾਂਗੇ, ਪੂਰੇ ਪੰਜਾਬ 'ਚ ਇਹਦੇ ਪੁਤਲੇ ਫੂਕੇ ਜਾਣਗੇ।
ਇੱਕ ਸਵਾਲ ਫਿਰ ਮੈਂ ਇੱਥੇ ਐਡ ਕਰ ਲੈਣਾ ਜਿਹੜਾ ਉੱਥੇ ਪੁੱਛਿਆ ਸੀ। ਬਾਰ-ਬਾਰ ਜਿਹੜੀਆਂ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਸਮੱਸਿਆ ਆਉਂਦੀਆਂ, ਲੱਖੇ ਵਰਗੇ ਇਦਾਂ ਦੇ ਕਈ ਬੰਦੇ ਆ ਜਿਹੜੇ ਐਕਟਿਵ ਹੁੰਦੇ ਨੇ ਤੇ ਪੱਤਰਕਾਰਾਂ ਬੜਾ ਨਾ ਕੋਈ ਗਲਤ ਦੁਰਵਰਤੋਂ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਕੋਈ ਸਰਕਾਰ ਨੂੰ ਐਜ ਕੋਈ ਐਕਸ਼ਨ ਲੈਣਾ ਪਵੇ ਜਾਂ ਕੋਈ ਰੂਲ ਰੈਗੂਲੇਸ਼ਨ ਬਣ ਜਾਂ ਕੋਈ ਮਤਾ ਪਾਸ ਹੋਵੇ?
ਦੇਖੋ ਪੱਤਰਕਾਰ ਵੀਰ ਜੀ, ਇਹ ਲੋਕ ਜਿਹੜੇ ਆ ਆਪਣੀ ਪਬਲਿਸਿਟੀ ਕਰਨ ਵਾਸਤੇ ਜਿਹੜੇ ਇਹੋ ਜਿਹੇ ਡੱਡੂ ਡਰਾਮੇ ਕਰਦੇ ਆ, ਇਹਨਾਂ ਦੀ ਔਕਾਤ ਨਹੀਂ ਹੈਗੀ ਵੀ ਪੱਤਰਕਾਰ ਇਹਨੂੰ ਝਰੀਟ ਕਹਿੰਦੇ ਆਵੇ ਮੇਰੇ ਗੱਲ ਪਵੇ, ਮੈਂ ਉੱਥੇ ਢਾਣਾ ਲਿਆ ਤੇ ਭੈਣ ਜੱਟ ਦਾ ਪੋਤਰਾ ਕਵੇ। ਇਹ।
ਇਹਦੇ ਵਰਗੇ ਪਬਲਿਸਿਟੀ ਲੈ ਰਹੇ ਨੇ, ਪੱਤਰਕਾਰ ਨੂੰ ਗਲਤ ਬੋਲੇ ਵੀ ਪੂਰੇ ਪੰਜਾਬ 'ਚ ਪਤਾ, ਪੱਤਰਕਾਰ ਭਾਈ ਜੇ ਖਬਰ ਚਲਾਊ ਮੇਰਾ ਨਾਂ ਹੋਊਗਾ। ਤੇ ਬਾਕੀ ਨਹੀਂ ਸਰਕਾਰ ਦੀ ਗੱਲ, ਸਰਕਾਰ ਨੂੰ ਅੱਗੇ ਬੇਨਤੀ ਕੀਤੀ ਵੀ ਪੱਤਰਕਾਰਾਂ ਵਾਸਤੇ ਕੋਈ ਕਾਨੂੰਨ ਲੈ ਕੇ ਆਓ। ਦਿਨੋਂ ਦਿਨ ਸਾਡੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ ਤੇ ਇਹੋ ਜਿਹੇ ਜਿਹੜੇ ਗੈਂਗਸਟਰ ਜਿਹੜੇ ਪਹਿਲਾਂ ਪੈਦਾ ਕੀਤੇ ਸੀ, ਹੁਣ ਇਹ ਸਮਝੋ ਵੀ ਸਮਾਜ ਸੇਵੀ ਨੇ ਗੈਂਗਸਟਰ ਵਾਲਾ ਰੂਪ ਧਾਰਨ ਕਰ ਚੁੱਕਾ ਲੱਖਾ ਸਿਧਾਣਾ।
ਉਮੀਦਵਾਰ ਪੱਖੋਂ ਵੀ ਆਪਣਾ ਮੈਦਾਨ ਦੇ ਵਿੱਚ ਉਤਰੇ ਤੇ ਦੇਖ ਨਹੀਂ ਸਕਦੇ, ਕੋਈ ਖਾਸਾ ਵੋਟਾਂ ਨਹੀਂ ਪਈਆਂ, ਜਨਤਾ ਨੇ ਕੋਈ ਸਵੀਕਾਰ ਵੀ ਨਹੀਂ ਕੀਤਾ। ਲੱਗਦਾ ਨਹੀਂ ਕੋਈ ਫਿਰ ਉਹ ਚੀਜ਼ ਦੇ ਮਾਮਲੇ 'ਚ ਇਹ ਵਾਕਿਆ ਕੋਈ ਪਬਲਿਸਿਟੀ ਸਟੰਟ ਵਾ ਜਾਂ ਕੋਈ ਇਦਾਂ ਦਾ ਅੱਗੇ ਆਉਣ ਦਾ ਤਰੀਕਾ ਵਾ?
ਵੀਰੇ, ਜਦੋਂ ਆਪਾਂ ਸੌਦੇਬਾਜ਼ੀ ਕਰਦੇ ਨਹੀਂ, ਪੈਸੇ ਮੋਟੇ ਮਿਲ ਗਏ ਤੇ ਕੀ ਲੋੜ ਇਹਨੂੰ ਰਾਜਨੀਤੀ ਕਰਨੀ? ਡਰਾਮਾ ਕੀਤਾ ਸੀ ਇੱਕ ਜਿਹੜੀ ਇਲੈਕਸ਼ਨ ਲੜਨੀ ਦੀ, ਇਲੈਕਸ਼ਨ ਥੋੜਾ ਹੀ ਇੱਕ ਇਹਨੇ ਬਿਜ਼ਨਸ ਜਿਹੜਾ ਬਣਾਇਆ ਹੋਇਆ ਵਾ, ਪੈਸੇ ਲੈ ਕੇ ਬਹਿ ਜਾਣਾ।